ਸਨਅਤੀ ਖੇਤਰ ਸ਼੍ਰੀ ਗੋਇੰਦਵਾਲ ਸਾਹਿਬ ਸਥਿਤ ਪਲਾਟ ਨੰਬਰ ਉਣੰਜਾ ਵਿੱਚ ਚਲਾਈ ਜਾਂਦੀ ਸਤਿਗੁਰ ਸਪਿਨਿੰਗ ਮਿੱਲ, ਜਿੱਥੇ ਵੀਹ ਦਸੰਬਰ ਦੋ ਹਜ਼ਾਰ ਤੇਈ ਨੂੰ ਅੱਗ ਲੱਗਣ ਕਾਰਨ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਸੀ। ਇਸ ਮਾਮਲੇ ਸੰਬੰਧੀ ਸਤਿਗੁਰ ਸਪਿਨਿੰਗ ਮਿੱਲ ਸ਼੍ਰੀ ਗੋਇੰਦਵਾਲ ਸਾਹਿਬ ਦੇ ਮਾਲਕ ਸੁਰਿੰਦਰਪਾਲ ਸਿੰਘ ਸੈਣੀ ਨੇ ਪ੍ਰੈਸ ਕਾਨਫਰੰਸ ਕੀਤੀ, ਜਿੱਥੇ ਉਹਨਾਂ ਨੇੜਲੇ ਫੈਕਟਰੀ ਮਾਲਕ ਉੱਪਰ ਅੱਗ ਲਗਾਏ ਜਾਣ ਦੇ ਕਥਿਤ ਦੋਸ਼ ਲਗਾਏ ਅਤੇ ਐਸਐਚਓ ਗੋਇੰਦਵਾਲ ਸਾਹਿਬ ਉੱਪਰ ਜਾਂਚ ਦੌਰਾਨ ਪੱਖਪਾਤ ਦੇ ਦੋਸ਼ ਲਗਾਏ। ਇਸ ਮਾਮਲੇ ਸੰਬੰਧੀ ਦੂਜੀ ਧਿਰ ਨਾਲ ਜਦੋਂ ਸਾਡੇ ਪ੍ਰਤੀਨਿਧੀ ਵੱਲੋਂ ਸੰਪਰਕ ਕਰਨਾ ਚਾਹਿਆ ਤਾਂ ਉਹਨਾਂ ਵਾਰ-ਵਾਰ ਫੋਨ ਕਰਨ ਤੇ ਫੋਨ ਨਹੀਂ ਚੁੱਕਿਆ। ਇਸ ਸੰਬੰਧੀ ਥਾਣਾ ਗੋਇੰਦਵਾਲ ਸਾਹਿਬ ਦੇ ਮੁਖੀ ਨੇ ਕਿਹਾ ਕਿ ਸਰਦਾਰ ਸੈਣੀ ਦੇ ਦੋਸ਼ ਬੇਬੁਨਿਆਦ ਹਨ। ਅੱਗ ਲੱਗਣ ਦੀ ਘਟਨਾ ਨੂੰ ਲੈ ਕੇ ਜਾਂਚ ਬਿਨਾਂ ਪੱਖਪਾਤ ਦੇ ਕੀਤੀ ਜਾ ਰਹੀ ਸੀ। Bureau reports, Fateh Times channel.
ਉਹ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਤੁਹਾਡਾ ਮੁੱਦਾ ਹੈਗਾ ਜੀ?
ਸਰ, ਇਸ ਤਰ੍ਹਾਂ ਆ ਕਿ ਪਿਛਲੇ ਅਠਾਈ ਸਾਲ ਤੋਂ ਮੈਂ ਇੱਥੇ ਫੈਕਟਰੀ ਚਲਾ ਰਿਹਾ, ਬੜੇ ਵਧੀਆ ਤਰੀਕੇ ਨਾਲ ਚਲਾ ਰਿਹਾ ਸੀ। ਅਚਾਨਕ ਵੀਹ ਤਰੀਕ ਨੂੰ ਅੱਗ ਲੱਗਦੀ ਇੱਥੇ। ਮੈਂ ਰੋਜ਼ਾਨਾ ਦੀ ਤਰ੍ਹਾਂ ਅੰਮ੍ਰਿਤਸਰੋਂ ਆ ਰਿਹਾ ਸੀ, ਮਾਸਟਰ ਮੇਰੇ ਨੇ ਫੋਨ ਕੀਤਾ ਰਸਤੇ 'ਚ ਕਿ ਇੱਦਾਂ ਅੱਗ ਲੱਗ ਗਈ ਆ ਅਤੇ ਫਾਇਰ ਬ੍ਰਿਗੇਡ ਨੂੰ ਫੋਨ ਕਰੋ। ਮੈਂ ਆਪਣੇ ਬੇਟੇ ਨੂੰ ਕਿਹਾ, ਉਹਨੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ। ਮੈਂ ਚੌਦਾਂ ਪੰਦਰਾਂ ਮਿੰਟ 'ਚ ਇੱਥੇ ਪਹੁੰਚ ਗਿਆ ਫੋਨ ਕਰਨ ਤੋਂ ਬਾਅਦ, ਅਤੇ ਮੇਰੇ ਆਉਂਦਿਆਂ ਨੂੰ ਪੁਲਿਸ ਪ੍ਰਸ਼ਾਸਨ ਸਾਰਾ ਇੱਥੇ ਸੀ। ਫਾਇਰ ਬ੍ਰਿਗੇਡ ਦੀਆਂ ਦੋ ਤਿੰਨ ਗੱਡੀਆਂ ਆਈਆਂ ਸੀ, ਬੁਝਾ ਰਹੀਆਂ ਸੀ। ਬਾਅਦ ਵਿੱਚ ਹੋਰ ਗੱਡੀਆਂ ਵੀ ਆਈਆਂ, ਪਰ ਸਭ ਕੁਝ ਸੜ ਕੇ ਸੁਆਹ ਹੋ ਗਿਆ, ਛੱਤਾਂ ਡਿੱਗ ਗਈਆਂ, ਟੋਟਲ ਲੋਸ ਹੋ ਗਿਆ। ਜਦੋਂ ਅੱਗ ਲੱਗਣ ਦਾ ਕਾਰਨ ਘੋਖਿਆ ਅਤੇ ਪਿਛਲੇ ਪਾਸੇ ਸਾਨੀ ਸੋਨੀ ਬਰਾਸ ਵਾਲੇ ਦੇ ਸਾਡੀ ਬਾਊਂਡਰੀ ਵਾਲ ਸਾਂਝੀ ਆ, ਉੱਥੇ ਉਹ ਵੈਲਡਿੰਗ ਦਾ ਕੰਮ ਚੱਲ ਰਿਹਾ ਸੀ, ਉਹ ਚੁਗਿਆੜਿਆਂ ਤੋਂ ਅੱਗ ਲੱਗੀ। ਦੂਸਰੇ ਦਿਨ ਮੈਨੂੰ ਜਿਹੜੀ ਸ਼ੱਕ ਸੀ ਉਹ ਵੀ ਬਿਲਕੁਲ ਯਕੀਨ 'ਚ ਬਦਲ ਗਈ। ਮੈਂ ਸੋਨੀ ਬਰਾਸ ਦੇ ਮਾਲਕ ਕੋਲ ਗਿਆ, ਮੈਂ ਉਹਨੂੰ ਬੋਲਿਆ ਕਿ ਆਹ ਲਾਲਾ ਜੀ, ਇੱਥੋਂ ਅੱਗ ਲੱਗੀ ਆ। ਉਸ ਬੰਦੇ ਨੇ ਮੈਨੂੰ ਇੰਨੀ ਗੱਲ ਕਹੀ ਕਿ ਮੈਂ ਤਾਂ ਬੁਝਾਉਣ ਦੀ ਕੋਸ਼ਿਸ਼ ਕੀਤੀ। ਉਹਦਾ ਬੇਟਾ ਕਹਿੰਦਾ ਮੈਂ ਤਾਂ ਦੋ ਸਿਲੰਡਰ ਲੈ ਕੇ ਵੀ ਗਿਆ। ਫਿਰ ਉਹ ਕਹਿੰਦਾ ਮੈਂ ਵੀਡੀਓ ਵੀ ਬਣਾਈ ਆ ਉਹਦੀ। ਉਹਦੇ ਉਹਨੇ ਜਿਹੜੀ ਵੀਡੀਓ ਬਣਾਈ ਸੀਗੀ, ਉਹ ਮੈਂ ਆਪਣੇ ਫੋਨ 'ਤੇ ਉਹਨੂੰ ਕਿਹਾ ਸੈਂਡ ਕਰ ਦੇ, ਉਹਨੇ ਸੈਂਡ ਕੀਤੀ, ਮੈਂ ਡਾਊਨਲੋਡ ਕੀਤੀ। ਉਹਦੇ ਵਿੱਚ ਵੀ ਸਬੂਤ ਮਿਲਦੇ ਆ ਕਿ ਅੱਗ ਉਸ ਪਾਸਿਓਂ ਹੀ ਲੱਗੀ। ਉਸ ਤੋਂ ਬਾਅਦ ਐਸ ਐਚ ਓ ਸਾਹਿਬ ਆਉਂਦੇ ਆ ਅਤੇ ਮੈਂ ਉਹਨਾਂ ਨੂੰ ਦੱਸਿਆ ਕਿ ਇਹਨਾਂ ਐਂਗਲਾਂ ਤੋਂ ਅੱਗ ਲੱਗੀ ਆ, ਮੈਂ ਤਹਿਕੀਕਾਤ ਕਰ ਲਈ। ਐਸ ਐਚ ਓ ਸਾਹਿਬ ਇੱਥੇ ਦਸਾਂ ਬੰਦਿਆਂ 'ਚ ਕਹਿਣ ਲੱਗੇ ਕਿ ਤੁਸੀਂ ਤਾਂ ਤਹਿਕੀਕਾਤ ਕੀਤੀ, ਮੈਂ ਤਾਂ ਕੱਲ੍ਹ ਦੇ ਬੰਦੇ ਫੜ ਕੇ ਬਿਠਾਏ ਆ ਥਾਣੇ, ਉਹ ਬੰਦੇ ਬੋਲ ਪਏ ਆ ਵੀ ਅੱਗ ਇੱਥੋਂ ਹੀ ਲੱਗੀ ਆ। ਅਤੇ ਉਹਨਾਂ ਨੇ ਇਹ ਵੀ ਮ ਕਿਹਾ ਕਿ ਮੈਂ ਤਾਂ ਅਸੀਂ ਤਾਂ ਵੈਲਡਿੰਗ ਕਰਨ ਤੋਂ ਪਹਿਲਾਂ ਬਾਊ ਨੂੰ ਇਤਲਾਹ ਕੀਤੀ ਸੀ ਕਿ ਉੱਧਰ ਰੂੰ ਵਾਲੀ ਫੈਕਟਰੀ ਆ। ਉਹ ਕਹਿੰਦਾ ਕਰੋ ਵੈਲਡਿੰਗ, ਕੋਈ ਗੱਲ ਨਹੀਂ। ਫਿਰ ਐਸ ਐਚ ਓ ਸਾਹਿਬ ਨੇ ਮੈਨੂੰ ਇੰਨੀ ਗੱਲ ਕਹੀ ਕਿ ਤੁਸੀਂ ਬਾਈ ਰਿਟਨ ਡੀ ਸੀ ਸਾਹਿਬ ਨੂੰ ਕੰਪਲੇਂਟ ਕਰੋ ਅਤੇ ਮੈਂ ਬਾਈ ਰਿਟਨ ਪਰਚਾ ਦੇਵਾਂਗਾ। ਉਸ ਤੋਂ ਬਾਅਦ ਮੈਂ ਗਿੱਲ ਨੂੰ ਨਾਲ ਲੈ ਕੇ ਐਸ ਐਸ ਸਾਹਿਬ ਦੇ ਕੁਆਟਰ ਗਿਆ, ਉੱਥੇ ਵੀ ਸਾਰੀਆਂ ਗੱਲਾਂ ਗਿੱਲ ਸਾਹਿਬ ਦੇ ਸਾਹਮਣੇ ਹੋਈਆਂ ਅਤੇ ਇੰਨੀ ਗੱਲ ਵੀ ਉਹਨਾਂ ਨੇ ਫਿਰ ਮੈਂ ਐਸ ਐਸ ਸਾਹਿਬ ਨੂੰ ਇੰਨੀ ਗੱਲ ਕਹੀ ਵੀ ਉਹ ਬੰਦੇ ਮੁੱਕਰ ਨਾ ਜਾਣ। ਉਹਨਾਂ ਨੇ ਕਿਹਾ ਕਿ ਪੁਲਿਸ ਸਾਹਮਣੇ ਕਿਵੇਂ ਮੁੱਕਰ ਜਾਣਗੇ?
ਅਤੇ ਫਿਰ ਉਹਨਾਂ ਨੂੰ ਮੈਂ ਕਿਹਾ ਜੀ ਉਹ ਬੰਦੇ ਬੁਲਾ ਲਓ ਤੁਸੀਂ। ਅਤੇ ਉਹਨਾਂ ਨੇ ਆਪਣੇ ਰੀਡਰ ਨੂੰ ਫੋਨ ਗੱਲ ਦੀ ਚੱਲਦੀ ਗੱਲ 'ਚ ਫੋਨ ਕੀਤਾ ਵੀ ਤੁਸੀਂ ਉਹਨਾਂ ਨੂੰ ਬਾਰਾਂ ਇੱਕ ਵਜੇ ਨਾਲ ਬੁਲਾ ਲਓ। ਮੈਂ ਉਹਨਾਂ ਨੂੰ ਕਿਹਾ ਜੀ ਮੈਂ ਵੀ ਬਾਰਾਂ ਇੱਕ ਵਜੇ ਨਾਲ ਆ ਜਾਂਦਾ। ਉਹ ਕਹਿੰਦੇ ਤੁਸੀਂ ਨਾ ਆਇਓ। ਚਲੋ, ਜਿਹੜੀ ਐਸ ਓ ਸਾਹਿਬ ਨੇ ਮੈਨੂੰ ਕਿਹਾ ਸੀ ਉਸੇ ਹਿਸਾਬ ਨਾਲ ਮੈਂ ਡੀ ਸੀ ਸਾਹਿਬ ਨੂੰ ਕੰਪਲੇਂਟ ਲਿਖੀ। ਇਹ ਵੀ ਵਿੱਚ ਲਿਖਿਆ ਕਿ ਇਹਦੀ ਪੁਸ਼ਟੀ ਐਸ ਐਚ ਓ ਗੋਇੰਦਵਾਲ ਨੇ ਆਪਣੇ ਤੌਰ 'ਤੇ ਕੀਤੀ। ਅਤੇ ਐਸ ਐਚ ਓ ਸਾਹਿਬ ਨੂੰ ਜਦੋਂ ਮੈਂ ਕੰਪਲੇਂਟ ਲਿਖਾਈ ਦਿਖਾਈ ਅਤੇ ਉਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਕਿ ਆਹ ਲਾਈਨ ਵਿੱਚੋਂ ਕੱਟ ਦਿਓ। ਮੈਂ ਉਹਨਾਂ ਨੂੰ ਕਿਹਾ ਜੀ ਇੱਥੇ ਕੀ ਲਿਖੀਏ? ਉਹ ਕਹਿੰਦੇ ਜੀ ਇੱਥੇ ਤੁਸੀਂ ਉਹ ਬੰਦਿਆਂ ਦੇ ਨਾਂ ਤੁਹਾਨੂੰ ਦੇ ਦਾਂਗੇ, ਬੰਦਿਆਂ ਦੇ ਨਾਂ ਲਿਖੋ। ਅਤੇ ਉਹ ਬੰਦਿਆਂ ਦੇ ਨਾਂ ਦੇਣ ਲਈ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਮੇਰੇ, ਮੈਂ ਕਿਹਾ ਜੀ ਨਾਂ ਦੇ ਦਿਓ। ਕਹਿੰਦੇ ਜੀ ਮੇਰਾ ਰੀਡਰ ਟਾਹਲਾ ਸਾਹਿਬ ਮੱਥਾ ਟੇਕਣ ਗਿਆ, ਉਹ ਤੁਹਾਨੂੰ ਨਾਂ ਦਊਗਾ। ਦੋ ਤਿੰਨ ਘੰਟੇ ਮੈਂ ਉਡੀਕਦਾ ਰਿਹਾ। ਫਿਰ ਮੈਂ ਥਾਣੇ ਗਿਆ, ਰੀਡਰ ਦਾ ਨੰਬਰ ਲਿਆ ਉੱਥੋਂ। ਨੰਬਰ ਲੈ ਕੇ ਅਤੇ ਮੈਂ ਰੀਡਰ ਦੇ ਫੋਨ 'ਤੇ ਫੋਨ ਕੀਤਾ। ਮੈਂ ਕਿਹਾ ਜੀ ਮੈਂ ਇਹਦਾ ਨਾਂ ਲੈਣ ਵਾਸਤੇ ਆਇਆ ਸੀ। ਉਹ ਕ ਪਹਿਲਾਂ ਤਾਂ ਮੈਨੂੰ ਕਹਿੰਦੇ ਮੈਂ ਐਸ ਐਚ ਓ ਸਾਹਿਬ ਕੋਲ ਪੁੱਛ ਕੇ ਦਊਂਗਾ। ਫਿਰ ਮੈਂ ਕਿਹਾ ਜੀ ਮੇਰੀ ਐਸ ਐਚ ਓ ਸਾਹਿਬ ਨਾਲ ਗੱਲ ਹੋਈ ਆ ਕਿ ਤੁਸੀਂ ਟਾਹਲਾ ਸਾਹਿਬ ਮੱਥਾ ਟੇਕਣ ਗਏ ਸੀਗੇ ਅਤੇ ਇਸ ਕਰਕੇ। ਉਹ ਕਹਿੰਦਾ ਜੀ ਮੈਂ ਉੱਥੇ ਖਡੂਰ ਸਾਹਿਬ ਲੈਪਟੋਪ ਠੀਕ ਕਰਾ ਰਿਹਾ ਅਤੇ ਗੱਡੀ ਮੇਰੀ ਦੂਰ ਖੜ੍ਹੀ ਆ, ਮੈਂ ਦਸ ਪੰਦਰਾਂ ਮਿੰਟ ਦੇ ਵਿੱਚ ਤੁਹਾਨੂੰ ਦਿੰਦਾ। ਮੈਂ ਕਿਹਾ ਜੀ ਮੈਂ ਇੱਥੇ ਇੰਤਜ਼ਾਰ ਕਰਾਂ? ਉਹ ਕਹਿੰਦਾ ਨਹੀਂ, ਇੰਤਜ਼ਾਰ ਕਰਨ ਦੀ ਲੋੜ ਨਹੀਂ, ਤੁਸੀਂ ਆਪਣੇ WhatsApp ਤੋਂ ਮੇਰੇ ਫੋਨ 'ਤੇ ਹੈਲੋ ਲਿਖ ਕੇ ਪਾਓ ਅਤੇ ਮੈਂ WhatsApp 'ਤੇ ਤੁਹਾਨੂੰ ਭੇਜ ਦਊਂਗਾ। ਉਸ ਤੋਂ ਬਾਅਦ ਪਤਾ ਨਹੀਂ ਕਿਹੜੀ ਇਹਨਾਂ ਨੂੰ ਗਿੱਦੜ ਸਿੰਗੀ ਸੁੱਕ ਗਈ, ਨਾ ਐਸ ਐਚ ਓ ਨੇ ਮੇਰਾ ਫੋਨ ਚੁੱਕਿਆ, ਨਾ ਰੀਡਰ ਸਾਹਿਬ ਨੇ ਫੋਨ ਚੁੱਕਿਆ। ਉਸ ਤੋਂ ਬਾਅਦ ਦੋ ਤਿੰਨ ਦਿਨ ਮੈਂ ਫੋਨ ਕਰਦਾ ਰਿਹਾ। ਫਿਰ ਮੈਂ ਉਹ ਰੀਡਰ ਸਾਹਿਬ ਨੂੰ ਦੋ ਤਿੰਨ ਹੀ ਦਿਨ ਹੀ ਉਹਨਾਂ ਨੇ ਮੇਰਾ ਫੋਨ ਚੁੱਕਿਆ ਅਤੇ ਮੈਂ ਕਿਹਾ ਜੀ ਉਹ ਨੰਬਰ ਦੇ ਦਿਓ। ਉਹ ਕਹਿੰਦਾ ਜੀ ਮੈਂ ਨਹੀਂ ਦੇ ਸਕਦਾ, ਐਸ ਓ ਸਾਹਿਬ ਦੇਣਗੇ। ਉਸ ਤੋਂ ਬਾਅਦ ਫੋਨ ਐਸ ਓ ਸਾਹਿਬ ਨੇ ਚੁੱਕਿਆ ਨਹੀਂ। ਫਿਰ ਮੈਂ ਕੋਈ ਰਿਸ਼ਤੇਦਾਰ ਆਇਆ ਸੀ, ਉਹਦੇ ਫੋਨ ਤੋਂ ਉਹਨੇ ਫੋਨ ਕੀਤਾ ਐਸ ਐਚ ਓ ਸਾਹਿਬ ਨੂੰ ਵੀ ਜਨਾਬ ਇੱਥੇ ਫੈਕਟਰੀ 'ਚ ਅੱਗ ਲੱਗੀ ਆ ਅਤੇ ਮੇਰੇ ਰਿਸ਼ਤੇਦਾਰ ਆ, ਤੁਹਾਨੂੰ ਸਾਰਾ ਪਤਾ, ਤੁਸੀਂ ਤਹਿਕੀਕਾਤ ਕਰ ਲਈ ਆ, ਪਰਚਾ ਦਿਓ। ਐਸ ਓ ਸਾਹਿਬ ਦਾ ਜਵਾਬ ਸੀਗਾ ਵੀ ਕਿਹੜੀ ਫੈਕਟਰੀ, ਕਿੱਥੇ ਅੱਗ ਲੱਗੀ ਆ, ਕਿਹਨੇ ਤਹਿਕੀਕਾਤ ਕੀਤੀ ਆ, ਮੈਂ ਤਾਂ ਹਾਲੇ ਤੇ ਮੌਕਾ ਵੀ ਨਹੀਂ ਦੇਖਿਆ ਅਤੇ ਮੈਂ ਮੌਕਾ ਦੇਖਣ ਜਾ ਰਿਹਾ। ਜਦ ਕਿ ਐਸ ਐਚ ਓ ਬਿਲਕੁਲ ਯੂ ਟਰਨ ਲੈ ਗਿਆ। ਉਹਨਾਂ ਨੇ ਜਿਹੜੀ ਪਹਿਲਾਂ ਗੱਲਾਂ ਕੀਤੀਆਂ, ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਉਹਨਾਂ ਦੀ ਆਵਾਜ਼ ਮੇਰੇ ਕੋਲ ਰਿਕਾਰਡਿੰਗ ਆ, ਰੀਡਰ ਦੀ ਆਵਾਜ਼ ਰਿਕਾਰਡਿੰਗ ਆ। ਉਸ ਤੋਂ ਬਾਅਦ ਐਸ ਐਚ ਓ ਬਿਲਕੁਲ ਯੂ ਟਰਨ ਲੈ ਗਿਆ। ਚਲੋ ਅਸੀਂ ਡਿਪਟੀ ਸਾਹਿਬ ਦੇ ਧਿਆਨ 'ਚ ਲਿਆਂਦੀ, ਉਹਨਾਂ ਨੂੰ ਸੁਣਾਈਆਂ ਸਾਰੀਆਂ ਗੱਲਾਂ, ਫਿਰ ਐਸ ਐਸ ਪੀ ਸਾਹਿਬ ਦੇ ਧਿਆਨ 'ਚ ਲਿਆਂਦੀ। ਗੋਇੰਦਵਾਲ ਦੇ ਪਤਵੰਤੇ ਸੱਜਣ, ਜਿੰਨੇ ਮੋਹਤਬਰ ਸੱਜਣ ਸੀ ਇੱਥੇ, ਸਾਰੇ ਮੇਰੇ ਨਾਲ ਗਏ ਐਸ ਐਸ ਪੀ ਦਫ਼ਤਰ। ਉੱਥੇ ਐਸ ਐਸ ਪੀ ਸਾਹਿਬ ਨੇ ਸਿੱਟ ਬਣਾਈ। ਸਿੱਟ ਦੇ ਵਿੱਚ ਇਹ ਗੱਲ ਹੋਈ ਕਿ ਇਹ ਗੋਇੰਦਵਾਲ ਐਸ ਐਚ ਓ ਕੋਈ ਇਨਕੁਆਇਰੀ ਨਹੀਂ ਕਰੇਗਾ। ਉਹਨਾਂ ਨੇ ਆਈ ਪੀ ਐਸ ਅਫਸਰ ਦੀ ਸਿੱਟ ਬਣਾਤੀ ਮਨਿੰਦਰ ਸਿੰਘ ਦੀ, ਅਤੇ ਤਿੰਨ ਬੰਦੇ ਨਾਲ ਹੋਰ ਦੇ ਦਿੱਤੇ ਉਹਨੂੰ। ਅਤੇ ਇਹ ਉਹਨਾਂ ਨੇ ਇਹ ਵੀ ਵਾਅਦਾ ਕੀਤਾ ਕਿ ਮੈਂ ਦੋ ਦਿਨ ਦੇ ਵਿੱਚ ਵਿੱਚ ਇਹ ਰਿਪੋਰਟ ਦੇਣਗੇ, ਕਿਉਂਕਿ ਇਹ ਕਦੀ ਬਰਸਾਤ ਪੈਂਦੀ ਆ, ਕਦੀ ਧੁੰਦ ਨਾ ਉਸ ਮੀਂਹ ਵਾਂਗੂ ਪੈਂਦੀ ਆ, ਸਬੂਤ ਖੁਰਦ-ਬੁਰਦ ਹੋ ਸਕਦੇ ਆ। ਉਸ ਤੋਂ ਬਾਅਦ ਮੈਂ ਬਾਹਰ ਆ ਰਿਹਾ ਅਤੇ ਮੈਨੂੰ ਐਸ ਐਸ ਪੀ ਸਾਹਿਬ ਨੇ ਡਿਪਟੀ ਦਾ ਸੁਨੇਹਾ ਘੱਲਿਆ ਕਿ ਜਾਣਾ ਨਹੀਂ, ਜਿਹੜੇ ਬੰਦਾ ਮੈਂ ਸੱਦਿਆ ਆ ਐਸ ਪੀ ਹੈੱਡਕੁਆਟਰ, ਉਹਨੂੰ ਮਿਲ ਕੇ ਜਾਇਓ। ਮੈਂ ਐਸ ਪੀ ਹੈੱਡਕੁਆਟਰ ਨੂੰ ਮਿਲਿਆ, ਉਹਨਾਂ ਦਾ ਬਹੁਤ ਵਧੀਆ ਵਤੀਰਾ ਸੀ, ਬਹੁਤ ਵਧੀਆ ਢੰਗ ਨਾਲ ਉਹਨਾਂ ਨੇ ਗੱਲ ਸੁਣੀ। ਉਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਕਿ ਮੈਂ ਸਾਢੇ ਚਾਰ ਵਜੇ ਆ ਜਾਵਾਂਗਾ, ਨਹੀਂ ਆਵਾਂਗਾ ਤਾਂ ਮੈਨੂੰ ਫੋਨ ਕਰ ਲੈਣਾ। ਮੈਂ ਕਿਹਾ ਜੀ ਨੰਬਰ ਦੇ ਦਿਓ ਆਪਣਾ। ਉਹਨਾਂ ਨੇ ਨੰਬਰ ਲਿਖਾਉਣ ਲੱਗੇ ਤਾਂ ਮੇਰੇ ਕੋਲ ਐਨਕ ਨਹੀਂ ਸੀ ਅਤੇ ਉਹਨਾਂ ਨੇ ਮੇਰਾ ਕਾਰਡ ਫੜ ਕੇ ਆਪਣੇ ਹੱਥ ਨਾਲ ਮੈਨੂੰ ਨੰਬਰ ਲਿਖ ਕੇ ਦਿੱਤਾ। ਚਲੋ ਉਸ ਦਿਨ ਮੈਂ ਉਹਨਾਂ ਨੂੰ ਕਹਿੰਦਾ ਰਿਹਾ, ਉਹ ਬਿਜੀ ਸੀ, ਨਹੀਂ ਆ ਸਕੇ। ਰਾਤ ਨੂੰ ਅੱਠ ਵਜੇ ਤੱਕ, ਨੌ ਵਜੇ ਤੱਕ ਮੇਰੀਆਂ ਗੱਲਾਂ ਹੁੰਦੀਆਂ ਰਹੀਆਂ, ਮੈਂ ਹੁਣ ਆਉਂਦਾ, ਮੈਂ ਹੁਣ ਆਉਂਦਾ, ਕਿਸੇ ਢੰਗ ਨਾਲ ਉਹ ਬਿਜੀ ਸੀ, ਨਹੀਂ ਆ ਸਕੇ। ਦੂਸਰੇ ਦਿਨ ਇਹ ਇਹੀ ਐਸ ਐਚ ਓ ਪਹਿਲਾਂ ਉੱਧਰ ਸੋਨੀ ਬਰਾਸ 'ਤੇ ਗਿਆ, ਉੱਥੇ ਘੰਟਾ ਦੋ ਘੰਟੇ ਇਹਨੇ ਸਬੂਤ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਮੇਰੀ ਫੈਕਟਰੀ ਦੇ ਆਲੇ ਦੁਆਲੇ, ਕਿਉਂਕਿ ਮੇਰੀ ਫੈਕਟਰੀ ਦੇ ਆਲੇ ਦੁਆਲੇ ਚਾਰ ਚੁਫੇਰੇ ਸੜਕ ਘੁੰਮਦੀ ਆ, ਅਤੇ ਇਹ ਸੜਕ 'ਤੇ ਸੜਕ 'ਤੇ ਇਹਨੇ ਦੋ ਗੇੜੇ ਮਾਰੇ, ਰਾਤ ਨੂੰ ਫਿਰ ਗੇੜਾ ਮਾਰਿਆ। ਮੈਨੂੰ ਇਸ ਚੀਜ਼ 'ਤੇ ਇਤਰਾਜ਼ ਸੀ ਵੀ ਇਹ ਰਾਤ ਕੋਈ ਨਾ ਕੋਈ ਮੇਰੇ ਨਾਲ ਇਹੋ ਜਿਹਾ ਕਾਰਾ ਨਾ ਕਰੇ ਜਾਂ ਮੈਨੂੰ ਗਲਤ ਕੇਸ 'ਚ ਫਸਾਊਗਾ। ਮੈਂ ਦੂਜੇ ਦਿਨ ਫਿਰ ਐਸ ਐਸ ਪੀ ਸਾਹਿਬ ਕੋਲ ਗਿਆ, ਉੱਥੇ ਐਸ ਐਸ ਪੀ ਸਾਹਿਬ ਸੀਗੇ ਅਤੇ ਐਸ ਪੀ ਹੈੱਡਕੁਆਟਰ ਸਾਹਿਬ ਵੀ ਸੀ। ਮੈਂ ਉਹਨਾਂ ਨੂੰ ਇਤਰਾਜ਼ ਜਤਾਇਆ ਜੀ ਇਹ ਬੰਦਾ ਜਦ ਤੁਸੀਂ ਕਹਿ ਦਿੱਤਾ ਸੀ ਕਿ ਇੱਧਰ ਨਾ ਆਵੇ ਤਾਂ ਇਹ ਫਿਰ ਤੁਹਾਡੀ ਹੁਕਮ ਦੀ ਅਦੂਲੀ ਕਰਦਾ, ਵਾਰ-ਵਾਰ ਮੇਰੀ ਫੈਕਟਰੀ ਦੇ ਆਲੇ ਦੁਆਲੇ ਚੱਕਰ ਮਾਰਦਾ, ਮੈਨੂੰ ਡਰ ਆ ਕਿ ਮੇਰੇ ਮੈਨੂੰ ਕਿਤੇ ਨਾ ਕਿਤੇ ਫਸਾਊਗਾ। ਉਹਨਾਂ ਨੇ ਉਸੇ ਵੇਲੇ ਹੁਕਮ ਕੀਤਾ ਐਸ ਪੀ ਹੈੱਡਕੁਆਟਰ ਨੂੰ ਕਿ ਇਹ ਬੰਦੇ ਨੂੰ ਉੱਥੇ ਜਾਣ ਤੋਂ ਰੋਕੋ। ਚਲੋ ਉਸ ਤੋਂ ਬਾਅਦ ਐਸ ਪੀ ਹੈੱਡਕੁਆਟਰ ਸਾਹਿਬ ਇੱਥੇ ਆਏ ਸ਼ਾਮ ਨੂੰ ਛੇ ਵਜੇ, ਛੇ ਸਵਾ ਛੇ ਦੇ ਕਰੀਬ ਆਏ। ਉਹਨਾਂ ਦੇ ਨਾਲ ਹੀ ਐਸ ਐਚ ਓ ਸਾਹਿਬ ਫਿਰ ਮੁੜ ਕੇ ਆਏ। ਇਸ ਗੱਲ ਦਾ ਮੈਂ ਵੀ ਇਤਰਾਜ਼ ਕੀਤਾ ਜੀ, ਮੈਂ ਉੱਥੇ ਐਸ ਪੀ ਸਾਹਿਬ ਦੇ ਜਾਂ ਜਿਹੜੀ ਸਿੱਟ ਬਣੀ ਆ, ਮੈਂ ਇੰਨੀ ਗੱਲ ਕਹਿ ਤੀ ਕਿ ਇਹ ਬੰਦਾ ਨਹੀਂ ਵਿੱਚ ਹੋਣਾ ਚਾਹੀਦਾ। ਇਹ ਫਿਰ ਬੰਦਾ ਆਇਆ, ਉਹਨੇ ਐਸ ਪੀ ਹੈੱਡਕੁਆਟਰ ਨੂੰ ਮੇਰੇ ਹਿਸਾਬ ਨਾਲ ਐਸ ਐਚ ਓ ਨੇ ਗੁੰਮਰਾਹ ਕੀਤਾ ਸਾਰੀਆਂ ਗੱਲਾਂ ਕਰਕੇ। ਇੱਥੇ ਜਿਹੜੇ ਆਇਆ ਅਤੇ ਉਹ ਫਿਰ ਉਹਨਾਂ ਨੂੰ ਗੁੰਮਰਾਹ ਕਰ ਰਿਹਾ ਸੀ ਮੇਰੇ ਸਾਹਮਣੇ ਜੀ ਇਹ ਸਾਜ਼ਿਸ਼ ਨਾਲ ਅੱਗ ਲੱਗੀ ਆ, ਕਿਉਂਕਿ ਉਹ ਆਪਣਾ ਦੋਸ਼ ਲੁਕਾਉਣਾ ਚਾਹੁੰਦਾ ਸੀ। ਅਤੇ ਮੈਂ ਜਿਹੜੀ ਕੰਪਲੇਂਟ ਆ ਸਿੱਧੀ ਐਸ ਐਚ ਓ ਦੇ ਖਿਲਾਫ ਕੀਤੀ ਸੀ। ਫਿਰ ਐਸ ਪੀ ਹੈੱਡਕੁਆਟਰ ਸਾਹਿਬ ਕਹਿੰਦੇ ਕਿ ਇਹਨਾਂ ਦੇ ਬੰਦਿਆਂ ਨੂੰ, ਉਹਨੂੰ ਕਹਿੰਦੇ ਐਸ ਐਚ ਓ ਨੂੰ ਕਹਿੰਦੇ ਵੀ ਇਹਨਾਂ ਦੇ ਬੰਦਿਆਂ ਨੂੰ ਥਾਣੇ ਲੈ ਜਾਓ, ਉੱਥੇ ਜਾ ਕੇ ਇਹਨਾਂ ਦੇ ਬਿਆਨ ਨੋਟ ਕਰੋ। ਅਤੇ ਮੈਂ ਉਹਨਾਂ ਨੂੰ ਕਹਿ ਤਾ ਹੱਥ ਜੋੜ ਕੇ, ਮੈਂ ਕਿਹਾ ਜੀ ਜੇ ਇਸ ਬੰਦੇ ਨੇ ਬਿਆਨ ਨੋਟ ਕਰਨੇ ਤਾਂ ਮੈਂ ਬਿਆਨ ਲਿਖਾਉਣੇ ਨਹੀਂ ਆ। ਫਿਰ ਉਹਨਾਂ ਨੇ ਕਿਹਾ ਜੀ ਮੈਂ ਮੇਰਾ ਰੀਡਰ ਮੈਂ ਬੁਲਾ ਲੈਂਦਾ। ਮੈਂ ਕਿਹਾ ਜੀ ਮੈਂ ਇਹ ਗੋਇੰਦਵਾਲ ਥਾਣੇ 'ਚ ਵੀ ਨਹੀਂ ਲਿਖਾਉਣੇ। ਅਤੇ ਉਹਨਾਂ ਨੇ ਕਿਹਾ ਜੀ ਫਤਿਹਾਬਾਦ ਲਿਖਾ ਲਾਂਗੇ। ਮੈਂ ਕਿਹਾ ਜੀ ਫਤਿਹਾਬਾਦ ਲਿਖਾ ਲਾਂਗੇ। ਮੈਂ ਤੁਹਾਨੂੰ ਇਹ ਦੱਸਣ ਯੋਗ ਹਾਂ ਕਿ ਮੇਰੀ ਇਹਦੀ ਇੰਸ਼ੋਰੈਂਸ ਨਹੀਂ ਹੋਈ। ਇੰਸ਼ੋਰੈਂਸ ਨਾ ਹੋਣ ਦਾ ਕਾਰਨ ਇਹ ਆ ਕਿ ਮੈਂ ਪਿਛਲੇ ਸਾਲ ਕੈਨੇਡਾ ਗਿਆ ਹੋਇਆ ਸੀ, ਮੇਰੇ ਮਗਰੋਂ ਚੋਰੀ ਹੋਈ। ਚੋਰੀ ਹੋਈ ਤਾਂ ਮੈਂ ਇਸੇ ਗੋਇੰਦਵਾਲ ਥਾਣੇ ਦੇ ਵਿੱਚ ਕੰਪਲੇਂਟ ਲਿਖਾਈ, ਚੋਰਾਂ ਦੀ ਵੀਡੀਓ ਤੱਕ ਦਿੱਤੀ, ਅੰਮ੍ਰਿਤਸਰ ਦਾ ਕੁਆੜੀਆ ਟੋਨੀ ਕੁਆੜੀਆ ਉਹਦੇ ਟੈਂਪੂ ਦੀ ਵੀਡੀਓ ਤੱਕ ਦਿੱਤੀ, ਅੱਜ ਵੀ ਮੇਰੇ ਕੋਲ ਮੌਜੂਦ ਆ। ਪਹਿਲਾਂ ਤਾਂ ਇਹਨਾਂ ਨੇ ਪਰਚਾ ਦਰਜ ਨਹੀਂ ਸੀ ਕਰਦੇ, ਫਿਰ ਬੜੀ ਸਿਫਾਰਸ਼ ਨਾਲ ਇਹਨਾਂ ਨੇ ਡੇਢ ਮਹੀਨੇ ਬਾਅਦ ਪਰਚਾ ਦਰਜ ਕੀਤਾ ਅਤੇ ਮੁੜ ਕੇ ਇਹਨਾਂ ਨੇ ਬੰਦੇ ਨਹੀਂ ਫੜੇ। ਮੈਂ ਇਹਨਾਂ ਨੂੰ ਦੱਸਦਾ ਰਿਹਾ ਵੀ ਬੰਦੇ ਉੱਥੇ ਆ, ਬੰਦੇ ਇੱਥੇ ਆ, ਇਹਨਾਂ ਨੇ ਬੰਦੇ ਫੜਨ ਤੋਂ ਇਨਕਾਰ ਕ- ਮ, ਕੁਤਾਹੀ ਕਰਦੇ ਰਹੇ। ਇਸ ਇਸ ਨਾਲ ਮੇਰੀ ਮੁੰਸ਼ੀ ਸਾਹਿਬ ਨਾਲ ਵੀ ਇਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਕਿ ਬੰਦੇ ਫੜਨੇ ਕੋਈ ਖਾਲਾ ਜੀ ਦਾ ਵਾੜਾ ਨਹੀਂ। ਫਿਰ ਉਹ ਬੰਦੇ ਮੇਰੀ ਫੈਕਟਰੀ ਦੇ ਆਲੇ ਦੁਆਲੇ ਚੱਕਰ ਲਾਉਂਦੇ ਸੀ। ਮੈਂ ਗੁਰਮੀਤ ਸਿੰਘ ਚੌਹਾਨ ਐਸਐਸਪੀ ਕੋਲ ਗਿਆ, ਉਹਨਾਂ ਦੀ ਨੌਲੇਜ 'ਚ ਮੈਂ ਦਿੱਤਾ ਜੀ, ਇਹਨਾਂ ਬੰਦਿਆਂ ਨੇ ਮੈਨੂੰ ਸੁਨਾਹ ਘੱਲਦੇ ਆ ਕਿ ਤੈਨੂੰ ਤੈਨੂੰ ਸਬਕ ਸਿਖਾਵਾਂਗੇ, ਤੇਰੀ ਵੀਡੀਓ ਬਣਾ ਕੇ ਪਾਵਾਂਗੇ। ਮੈਂ ਇਹ ਚੌਹਾਨ ਸਾਹਿਬ ਦੇ ਵੀ ਲਿਆਂਦੀ ਨਜ਼ਰ 'ਚ। ਫਿਰ ਇੱਥੇ ਡੀਐਸਪੀ ਸ਼ਰਮਾ ਸਾਹਿਬ ਸੀ, ਉਹਨਾਂ ਨੂੰ ਮੈਂ ਕਿਹਾ, ਉਹ ਕਹਿੰਦੇ ਜੀ ਮੈਨੂੰ ਫੋਨ ਕਰੀਂ। ਫਿਰ ਜਿੱਦਣ ਉਹ ਬੰਦੇ ਆਲੇ ਦੁਆਲੇ ਚੱਕਰ ਲਾਉਣ ਡਏ ਸੀ, ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ। ਮੈਂ ਕਿਹਾ ਜੀ ਦੋ ਮੋਟਰਸਾਈਕਲਾਂ 'ਤੇ ਛੇ ਬੰਦੇ ਵਾਰ-ਵਾਰ ਚੱਕਰ ਲਾ ਰਹੇ ਆ, ਮੇਰੀ ਜਾਨ ਨੂੰ ਖਤਰਾ ਆ। ਮੈਂ ਇੰਨੀ ਗੱਲ ਵੀ ਕਹੀ, ਮੈਂ ਕਿਹਾ ਜੀ ਅਗਰ ਮੇਰੀ ਫੈਕਟਰੀ ਦੇ ਅੰਦਰ ਆ ਗਏ, ਮੈਂ ਭੁੰਨ ਦੇਣੇ ਆ। ਇਹ ਡੀਐਸਪੀ ਸ਼ਰਮਾ ਜੀ ਨੂੰ ਵੀ ਤੁਸੀਂ ਪੁੱਛ ਸਕਦੇ ਆ। ਉਹਨਾਂ ਨੇ ਇੱਥੇ ਐਸੋਸੀਏਸ਼ਨ ਦੀ ਮੀਟਿੰਗ ਦੇ ਵਿੱਚ ਵੀ ਕਿਹਾ ਕਿ ਇਹ ਸੈਣੀ ਸਾਹਿਬ ਹਾਈਪਰ ਹੋ ਜਾਂਦੇ ਆ, ਇਹਨਾਂ ਨੇ ਮੈਨੂੰ ਕਿਹਾ ਭੁੰਨ ਦੇਣੇ ਆ। ਉਦੋਂ ਤੋਂ ਥਾਣਾ ਗੋਇੰਦਵਾਲ ਨਾਲ ਮੇਰੀ ਥੋੜ੍ਹੀ ਬਹੁਤੀ ਖਿੱਚ ਵਿੱਚ ਚੱਲਦੀ ਪਈ ਸੀ। ਫਿਰ ਮੈਂ ਇੰਸ਼ੋਰੈਂਸ ਇਸ ਕਰਕੇ ਨਹੀਂ ਕਰਾਈ ਕਿ ਚੋਰੀ ਦਾ ਪਰਚਾ ਇਹਨਾਂ ਨੇ ਦਰਜ ਕਰ ਲਿਆ, ਚਲਾਨ ਪੇਸ਼ ਨਹੀਂ ਕੀਤਾ। ਇੱਕ ਸਾਲ ਮੈਂ ਇਹਨਾਂ ਨੂੰ ਤਰਲੇ ਮਾਰਦਾ ਰਿਹਾ ਆਈਓ ਨੂੰ ਵੀ ਚਲਾਨ ਪੇਸ਼ ਕਰ ਦਿਓ, ਚਲਾਨ ਪੇਸ਼ ਕਰ ਦਿਓ। ਇੰਸ਼ੋਰੈਂਸ ਵਾਲਾ ਕਹਿੰਦਾ ਸੀ ਚਲਾਨ ਪੇਸ਼ ਹੋਊਗਾ ਤਾਂ ਤੁਸੀਂ ਮੇਰੇ ਕੋਲ ਆਇਓ। ਦੂਸਰੀ ਗੱਲ ਉਹ ਕਹਿੰਦਾ ਕਿ ਜੇ ਤੇਰਾ ਅ, ਚੋਰੀ ਹੋਈ ਆ, ਦਰਵਾਜ਼ੇ ਥਾਣੀ ਲੈ ਕੇ ਗਿਆ, ਦਰਵਾਜ਼ਾ ਤੋੜਿਆ, ਤੇਰੀ ਕੰਧ ਨਹੀਂ ਪਾੜੀ। ਕਹਿੰਦਾ ਅਸੀਂ ਚੋਰੀ ਉਹਨੂੰ ਗਿਣਦੇ ਆ ਜੇ ਕੰਧ ਪਾੜ ਕੇ ਚੋਰੀ ਹੋਈ ਹੋਵੇ ਤਾਂ। ਤੇ ਇਸ ਕਰਕੇ ਨਾ ਤਾਂ ਇੰਸ਼ੋਰੈਂਸ ਨੇ ਮੈਨੂੰ ਪੱਲਾ ਫੜਾਇਆ, ਨਾ ਪੁਲਿਸ ਵਾਲਿਆਂ ਨੇ ਪੱਲਾ ਫੜਾਇਆ, ਨਾ ਇਹਨਾਂ ਨੇ ਚਲਾਨ ਪੇਸ਼ ਕੀਤਾ। ਮੇਰਾ ਇਸ ਸਿਸਟਮ ਤੋਂ ਵਿਸ਼ਵਾਸ ਉੱਠਦਾ ਦੇਖ ਕੇ ਜਦੋਂ ਮੇਰੀ ਇੰਸ਼ੋਰੈਂਸ ਦੀ ਡੇਟ ਲੰਘਣ ਵਾਲੀ ਸੀ ਤਾਂ ਮੇਰੇ ਬੇਟੇ ਨੇ ਮੈਨੂੰ ਕਿਹਾ, ਡੈਡੀ ਪਰਸੋਂ ਨੂੰ ਇੰਸ਼ੋਰੈਂਸ ਮੁੱਕ ਜਾਣੀ, ਇੰਸ਼ੋਰੈਂਸ ਕਰਾਉਣੀ ਆ। ਮੈਂ ਉਹਨਾਂ ਨੂੰ ਇੱਕੋ ਗੱਲ ਕਹੀ, ਮੈਂ ਕਿਹਾ ਕੱਲ੍ਹ ਹੀ ਕਰਾਉਣੀ ਆ, ਇਹ ਕਿਹੜਾ ਮਿਲਦੀ ਆ, ਨਹੀਂ ਕਰਾਉਣੀ। ਇਸ ਕਰਕੇ ਮੇਰੀ ਇੰਸ਼ੋਰੈਂਸ ਵੀ ਹੈ ਨਹੀਂ, ਨੁਕਸਾਨ ਮੇਰਾ ਬਹੁਤ ਤਕੜਾ ਆ। ਐਸਐਚਓ ਸਾਹਿਬ ਪੂਰਾ ਪਤਾ ਹੁੰਦੇ ਹੋਏ ਵੀ ਇਹਨਾਂ ਨੇ ਕੀਤੀ। ਮੈਨੂੰ ਇੱਕ ਚੀਜ਼ ਦੀ ਨਹੀਂ ਸਮਝ ਲੱਗਦੀ ਕਿ ਕਿਹੜੀ ਤਾਕਤ ਆ ਜਿਹੜੀ ਤਰਨਤਾਰਨ ਪੁਲਿਸ ਤੇ ਪ੍ਰਭਾਵ ਪਾ ਰਹੀ ਆ। ਇੱਕ ਐਸਐਚਓ ਬਦਲ ਨਹੀਂ ਸਕਦਾ ਜਾਂ ਐਸਐਚਓ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਦ ਕਿ ਪਤਵੰਤੇ ਸੱਜਣਾ 'ਚ ਇਹ ਤੈਅ ਹੋ ਗਿਆ ਸੀ ਕਿ ਇਹ ਐਸਐਚਓ ਨਹੀਂ ਆਊਗਾ, ਸਿੱਟ ਬਣਾਤੀ ਆ। ਤੇ ਸਿੱਟ ਦੇ ਵਿੱਚ ਫਿਰ ਐਸਐਸਪੀ ਐਸਐਚਓ ਹੀ ਅੱਜ ਆਈਓ ਲੱਗਾ। ਅੱਜ ਮੇਰੇ ਫੋਰੈਂਸਿਕ ਲੈਬ ਵਾਲੇ ਆਏ, ਮੇਰੀ ਰਿਹਾਇਸ਼ ਅੰਮ੍ਰਿਤਸਰ ਆ, ਮੈਨੂੰ ਕੋਈ ਇਤਲਾਹ ਨਹੀਂ ਕਿਸੇ ਨੇ ਕੀਤੀ ਕਿ ਤੇਰੇ ਫੋਰੈਂਸਿਕ ਲੈਬ ਵਾਲੇ ਆ ਰਹੇ ਆ। ਮੈਂ ਆਪਣੇ ਤੌਰ ਤੇ ਮੈਂ ਡਰਦਾ ਸੀ, ਮੈਂ ਆਪਣੇ ਤੌਰ ਤੇ ਆਪਣੇ ਸਿਕਿਉਰਿਟੀ ਵਾਲੇ ਜਿਹੜੇ ਗੇਟ ਵਾਲੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਤਾਲਾ ਲਾ ਕੇ ਰੱਖੋ, ਮੇਰੇ ਬਿਨਾਂ ਪੁੱਛੇ ਤੋਂ ਕੋਈ ਮੁਲਾਜ਼ਮ ਅੰਦਰ ਨਾ ਆ ਸਕੇ, ਕਿਉਂਕਿ ਮੈਨੂੰ ਡਰ ਸੀਗਾ ਕਿ ਕੋਈ ਇਹ ਚਿੱਟੇ ਦਾ ਪੈਕਟ ਰੱਖ ਕੇ ਮੇਰੇ ਤੇ ਪਰਚਾ ਕਰਾ ਸਕਦਾ। ਮੈਂ ਵਾਰ-ਵਾਰ ਦੁਹਾਈ ਦੇਣ ਡਿਆ। ਉਹ ਮੈਨੂੰ ਉਹਨਾਂ ਨੇ ਫੋਨ ਕੀਤਾ ਕਿ ਉਹ ਫੋਰੈਂਸਿਕ ਲੈਬ ਵਾਲੇ ਆਏ ਤਾਂ ਮੈਂ ਅੰਮ੍ਰਿਤਸਰੋਂ ਗੱਡੀ ਭਜਾਈ, ਮੈਂ ਆ ਗਿਆ। ਅੱਜ ਵੀ ਉਹ ਹਾਲ ਹੋਇਆ ਕਿ ਮੈਂ ਇੱਧਰ ਪੱਤਰਕਾਰ ਸੱਦੇ ਸੀ, ਉੱਧਰ ਥਾਣੇ 'ਚ ਮੈਨੂੰ ਉਲਝਾ ਲਿਆ ਉਹਨਾਂ ਨੇ। ਉਹ ਫਿਰ ਜਿਹੜੇ ਫੋਰੈਂਸਿਕ ਲੈਬ ਵਾਲੇ, ਮੈਂ ਉਹਨਾਂ ਨੂੰ ਕਿਹਾ ਜੀ ਜਿਹੜੇ ਮੇਰੇ ਸੈਂਪਲ ਲੈ ਰਹੇ ਤੁਸੀਂ, ਇਹ ਇੱਥੇ ਨਾ ਦਿਓ। ਮੈਂ ਫਿਰ ਐਸ ਐਸ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਜੀ ਇਹ ਸੈਂਪਲ ਸਿਰਫ ਉਸੇ ਐਸ ਐਚ ਓ ਦੋਸ਼ੀ ਨੂੰ ਦੇਣ ਡਏ ਆ, ਉਹ ਤਾਂ ਅੱਗੇ ਹੀ ਮੇਰੇ ਅਗੇਂਸਟ ਆ। ਉਹ ਕਹਿੰਦੇ ਜੀ ਮੈਂ ਕਰਦਾ। ਉਸ ਤੋਂ ਬਾਅਦ ਮੈਂ ਐਸ ਪੀ ਹੈੱਡਕੁਆਟਰ ਦੀ ਵੀ ਨੌਲੇਜ 'ਚ ਇਹ ਗੱਲ ਲਿਆਂਦੀ, ਫਿਰ ਵੀ ਉਹ ਕੁਛ ਨਹੀਂ ਹੋਇਆ। ਉਹਨਾਂ ਨੇ ਅੜੀ ਦੇ ਵਿੱਚ ਉਹ ਕਹਿੰਦੇ ਜੀ ਇਹ ਸੈਂਪਲ ਇਸੇ ਥਾਣੇ ਹੀ ਦੇ ਕੇ ਜਾਵਾਂਗੇ। ਅੱਧੇ ਮੇਰੇ ਬੰਦੇ, ਮੇਰੇ ਬੱਚੇ ਉੱਥੇ ਆ, ਉਹ ਉਹ ਸੈਂਪਲ ਸੀਲ ਕਰਾਉਣ ਦੀ ਅੜੀ 'ਚ ਬੈਠੇ ਆ, ਉਹ ਸੈਂਪਲ ਸੀਲ ਨਹੀਂ ਕਰ ਰਹੇ। ਇਹ ਇਹ ਅੱਜ ਕੱਲ੍ਹ ਅੱਜ ਤੱਕ ਮੇਰੀ ਵਾਰਦਾਤ ਆ ਜੀ ਜੋ ਵੀ।
ਸੈਣੀ ਸਾਹਿਬ ਸੈਣੀ ਸਾਹਿਬ, ਤਾਂ ਤੁਸੀਂ ਆਹ ਕਹਾਣੀ ਆਪਣੀ ਸੁਣਾ ਤੀ, ਟੂ the point ਗੱਲਾਂ ਜੇ ਕਹੋਗੇ ਤਾਂ ਤੁਹਾਡਾ ਦੋਸ਼ੀ ਕੌਣ ਆ ਤੇ ਐਸਐਚਓ ਕੀ ਕਾਰਵਾਈ ਨਹੀਂ ਕਰਦੇ ਤੇ ਕੀ ਜਿਹੜੇ ਹੈਗੇ ਆ? ਇੱਕ ਡੇਢ ਮਿੰਟ ਦੇ ਵਿੱਚ ਨਿਬੇੜੋ ਜਿਹੜੀ ਗੱਲ ਹੈਗੀ ਹੈ।
ਮੇਰਾ ਮੁੱਖ ਦੋਸ਼ੀ ਜੀ ਸੈਣੀ ਬਰਾਸ ਦਾ ਮਾਲਕ ਆ ਅਤੇ ਐਸ ਐਚ ਓ ਆ।
ਤੁਸੀਂ ਕੀ ਮੰਗ ਕਰਨਾ ਚਾਹੁੰਦੇ ਜੇ, ਜਿਹੜਾ ਅ, ਸਰਕਾਰ ਪਾਸੋਂ ਕੀ ਮੰਗ ਕਰਨਾ?
ਮੈਂ ਸੀ ਐਮ ਸਾਹਿਬ ਨੂੰ ਮੇਲਾਂ ਕੀਤੀਆਂ ਦੋ ਤਿੰਨ ਟਾਈਮ ਲੈਣ ਵਾਸਤੇ, ਤਾਂ ਕਿ ਮੇਰੇ ਕੋਲ ਜਿਹੜੇ ਸਬੂਤ ਆ ਮੈਂ ਉਹਨਾਂ ਨੂੰ ਦਿਖਾ ਸਕਾਂ, ਕਿਉਂਕਿ ਪੁਲਿਸ ਨੇ ਅੱਜ ਤੱਕ ਜੋ ਮੇਰੇ ਨਾਲ ਕੀਤਾ, ਮੈਨੂੰ ਪੁਲਿਸ ਤੋਂ ਵਿਸ਼ਵਾਸ ਨਹੀਂ ਰਹਿ ਗਿਆ, ਕਿਉਂਕਿ ਇਹ ਸਾਰੀ ਪੁਲਿਸ ਮਾੜੀ ਨਹੀਂ ਹੁੰਦੀ। ਤੇ ਅਰਦਾਸ ਕੀਤੀ, ਉੱਥੋਂ ਮੈਂ ਆਪਣੀ ਜੰਗ ਚਾਲੂ ਕੀਤੀ ਆ। ਸੱਚ ਸੱਚ ਦੀ ਜੰਗ ਆ। ਮੈਂ ਉੱਥੇ ਗੁਰੂ ਨਾਨਕ ਲੇਵਾ ਸੰਗਤ ਨੂੰ ਵੀ ਕਿਹਾ ਕਿ ਮੇਰੀ ਸੱਚਾਈ ਦੀ ਮੇਰੇ ਲਈ ਸਾਥ ਦਿਓ। ਤੁਹਾਡੇ ਭਰਾਵਾਂ ਅੱਗੇ ਵੀ ਮੈਂ ਬੇਨਤੀ ਕਰਦਾ ਕਿ ਸੱਚਾਈ ਜਨਤਾ ਦੇ ਸਾਹਮਣੇ ਲਿਆਂਦੀ ਜਾਵੇ, ਇਹਦੇ ਵਿੱਚ ਲੁਕੋ ਕਿੱਥੇ ਆ? ਇਸ ਕਰਕੇ ਮੈਂ ਕਹਿੰਦਾ ਵੀ ਜਨਤਾ ਸਾਹਮਣੇ ਸੱਚਾਈ ਹੋਣੀ ਚਾਹੀਦੀ।